ਪੂਰਾ ਤਸਵੀਰਾਂ ਵੀ ਨਾਲ ਦੇ ਨਾਲ ਦਿਖਾਈਏ, ਲੇਕਿਨ ਇਹਦੇ ਵਿੱਚ ਬੜਾ ਇੰਪੋਰਟੈਂਟ ਹੈ ਗੁਰਜੋਤ, ਜਿਹੜਾ ਤੁਸੀਂ ਵੀ ਮੁੱਦਾ ਚੁੱਕਿਆ ਕਿ ਅਵਾਰਾ ਪਸ਼ੂਆਂ ਦਾ, ਕਿਉਂਕਿ ਮੁੱਖ ਮੰਤਰੀ ਪੰਜਾਬ ਜਦ ਇੱਥੇ ਪਹੁੰਚੇ ਸੀਗੇ ਹਾਲਚਾਲ ਜਾਣਨ ਵਾਸਤੇ, ਤਾਂ ਇੱਕ ਗੱਲ ਜ਼ਰੂਰ ਅਸੀਂ ਸਵਾਲ ਵੀ ਕੀਤਾ ਸੀਗਾ ਕਿ ਹਰ ਥਾਵਾਂ ਤੇ ਪੰਜਾਬ ਦੇ ਵਿੱਚ ਵੀ ਇੱਕ ਬਹੁਤ ਵੱਡੀ ਸਮੱਸਿਆ ਹੈ। ਸਮੱਸਿਆ ਇਹ ਹੈ ਕਿ ਰੋਡ ਦੇ ਵਿੱਚ, ਚਾਹੇ ਉਹ ਹਾਈਵੇ ਦੇ ਰੋਡ ਹੋਣ, ਚਾਹੇ ਉਹ ਸਟਰੀਟਸ ਰੋਡ ਹੋਣ, ਚਾਹੇ ਉਹ ਇੰਟਰਨਲ ਰੋਡਸ ਹੋਣ, ਤਾਂ ਕਈ ਥਾਵਾਂ ਤੇ ਇਸ ਤਰ੍ਹਾਂ ਦੇ ਜਿਹੜੇ ਪਸ਼ੂ ਨੇ ਉਹ ਅਚਾਨਕ ਸੜਕਾਂ ਤੇ ਆ ਜਾਂਦੇ ਨੇ। ਯਾਨੀ ਕਿ ਜੇਕਰ ਦੇਖੋ ਟੂ ਵੀਲਰ ਜੇਕਰ ਕੋਈ ਚਲਾ ਰਿਹਾ ਹੈ, ਚਾਹੇ ਉਹ ਮੇਲ ਹੋ ਫੀਮੇਲ ਹੋ, ਬਹੁਤ ਦਿੱਕਤ ਹੁੰਦੀ ਹੈ ਕਿ ਅਚਾਨਕ ਜੇਕਰ ਕੋਈ ਅਵਾਰਾ ਪਸ਼ੂ ਆ ਜੇ ਤਾਂ ਉਹ ਦਿੱਕਤ ਕੀ ਹੁੰਦੀ ਹੈ, ਉਹ ਅਨਬੈਲੈਂਸ ਹੁੰਦਾ ਹੈ ਔਰ ਜਿਸ ਕਰਕੇ ਉਹ ਡਿੱਗਦਾ ਹੈ, ਉਹਦੇ ਸੱਟਾਂ ਵੱਜਦੀ ਹੈ, ਇਹ ਆਮ ਹੁੰਦਾ। ਔਰ ਇਹਦੇ ਵਿੱਚ ਦੇਖੋ ਕਈ ਮੌਤਾਂ ਵੀ ਹੋਈ ਹੈ। ਜੇ ਅਸੀਂ ਗੱਲ ਕਰ ਲਈਏ ਪਿਛਲੇ ਦਿਨਾਂ ਲਗਾਤਾਰ ਇਸ ਤਰ੍ਹਾਂ ਦੀ ਚੀਜ਼ਾਂ ਸਾਹਮਣੇ ਆਈ ਸੀ, ਬਲਕਿ ਪੰਜਾਬ ਹੀ ਨਹੀਂ ਚੰਡੀਗੜ੍ਹ ਦੇ ਵਿੱਚ ਵੀ ਇਹ ਮੁੱਦਾ ਚੁੱਕਿਆ ਗਿਆ ਸੀਗਾ ਨਗਰ ਨਿਗਮ ਦੇ ਵਿੱਚ ਪਿਛਲੇ ਟਾਈਮ ਕਿ ਕਾਫੀ ਆਵਾਰਾ ਪਸ਼ੂ, ਔਰ ਖਾਸ ਤੌਰ ਤੇ ਰਾਤ ਦੇ ਸਮੇਂ ਹੁੰਦਾ ਕੀ ਹੈ ਕਿ ਰੋਡਸ ਤੇ ਪਸ਼ੂ ਬਹਿ ਜਾਂਦੇ ਹੈ ਬਿਲਕੁਲ, ਔਰ ਗੱਡੀਆਂ ਜਿਹੜੀ ਹੈਗੀ ਆਂਦੀ ਨਹੀਂ ਦੇਖਿਆ ਜਾਂਦਾ ਤੇਜ਼ ਰਫ਼ਤਾਰ ਦੇ ਨਾਲ, ਔਰ ਗੱਡੀਆਂ ਜਿਹੜੀ ਹੈ ਉਹ ਇੱਕਦਮ ਟੱਕਰ ਹੁੰਦੀ ਹੈ, ਐਕਸੀਡੈਂਟ ਹੁੰਦਾ ਹੈ।
ਹੂੰ
ਔਰ ਇਸ ਕੇਸ ਦੇ ਵਿੱਚ ਵੀ ਦੇਖੋ ਸੇਮ ਇਹੀ ਹੋਇਆ ਸੀਗਾ। ਅੱਜ ਰੇਸ਼ਮ ਅਨਮੋਲ ਵੀ ਇਹੀ ਗੱਲ ਕਰ ਰਹੇ ਸੀਗੇ ਕਿ ਸਾਰਿਆਂ ਨੂੰ ਬੇਨਤੀ ਹੈ, ਔਰ ਇਹ ਮੁੱਦਾ ਦੇਖੋ ਬਹੁਤ ਹੀ ਸੀਰੀਅਸ ਹੈ ਕਿ ਜਿਹੜੀ ਵੀ ਪਸ਼ੂ ਹੈ ਅਚਾਨਕ ਜੇਕਰ ਸੜਕ ਤੇ ਆ ਗਏ, ਅਚਾਨਕ ਲੜਦੇ ਲੜਦੇ ਸੜਕ ਤੇ ਆ ਗਏ ਜਾਂ ਫਿਰ ਅਚਾਨਕ ਜਿਹੜਾ ਹੈਗਾ ਸੜਕ ਕ੍ਰਾਸ ਕਰ ਰਹੇ ਹੈ, ਉਹਨਾਂ ਦੇ ਵਾਸਤੇ ਵੀ ਹਾਲਾਂਕਿ ਮੁੱਖ ਮੰਤਰੀ ਪੰਜਾਬ ਵੱਲੋਂ ਜ਼ਰੂਰ ਇਹ ਜਾਣਕਾਰੀ ਦਿੱਤੀ ਗਈ ਸੀ ਕਿ ਅਸੀਂ ਇਹਦੇ ਵਾਸਤੇ ਇੱਕ ਪੂਰਾ ਐਸਓਪੀ ਤਿਆਰ ਕਰ ਰਹੇ ਹਾਂ, ਅਸੀਂ ਇੱਕ ਪੂਰਾ ਇੱਕ ਜਿਹੜਾ ਹੈਗਾ ਉਹ ਕਮੇਟੀ ਵੀ ਬਣਾਉਣ ਜਾ ਰਹੇ ਜਿਹਦੇ ਵਿੱਚ ਇਸ ਤਰ੍ਹਾਂ ਦੀ ਚੀਜ਼ਾਂ ਨਾ ਹੋਣ, ਸਭ ਤੋਂ ਪਹਿਲਾ ਪੁਆਇੰਟ।
ਹੂੰ ਹੂੰ
ਦੂਜਾ ਪੁਆਇੰਟ ਕਿ ਰੋਡ ਤੇ ਖਾਸ ਤੌਰ ਤੇ ਜਿਹੜੇ ਹਾਈਵੇਜ਼ ਨੇ, ਕਿਉਂਕਿ ਦੇਖੋ ਗੱਡੀਆਂ ਦੀ ਸਪੀਡ ਹੁੰਦੀ ਹੈ ਪੈਂਹਠ, ਸੱਤਰ, ਅੱਸੀ, ਅੱਸੀ, ਪਚਾਸੀ, ਇਸ ਤਰ੍ਹਾਂ ਦੀ ਜਿਹੜੀ ਵੀ ਲਿਮਿਟ ਹੁੰਦੀ ਹੈ, ਗੱਡੀਆਂ ਤਾਂ ਆਪਣੀ ਉਸ ਤੇ ਜਾ ਰਹੀਆਂ, ਲੇਕਿਨ ਅਚਾਨਕ ਕੋਈ ਅਵਾਰਾ ਪਸ਼ੂ ਜੇਕਰ ਕ੍ਰਾਸ ਕਰ ਰਿਹਾ ਜਾਂ ਫਿਰ ਅਚਾਨਕ ਇੱਕਦਮ ਸਾਹਮਣੇ ਆ ਗਿਆ ਤਾਂ ਗੱਡੀ ਨੂੰ ਕੰਟਰੋਲ ਕਰਨਾ ਬੜਾ ਔਖਾ ਹੋ ਜਾਂਦਾ ਹੈ।
ਹੂੰ
ਇਸ ਕੇਸ ਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਹੋਇਆ, ਜਿਹੜਾ ਅਸੀਂ ਵੀ ਕੋਸ਼ਿਸ਼ ਕੀਤੀ ਹੈ ਉੱਥੇ ਦੇ ਜਿਹੜੇ ਚਸ਼ਮਦੀਦ ਨਾਲ ਗੱਲ ਕਰਨ ਕੀਤੀ ਸੀ, ਉਹਦੇ ਵਿੱਚ ਜਿਹੜੀ ਉਹਨੇ ਜਾਣਕਾਰੀ ਦਿੱਤੀ ਸੀ ਕਿ ਕਿਸ ਤਰ੍ਹਾਂ ਅਵਾਰਾ ਪਸ਼ੂ ਜਿਹੜੇ ਹੈਗੇ ਉਹ ਇੱਕਦਮ ਜਿਹੜੇ ਹੈਗੇ ਦੋ ਉੱਥੇ ਸੜਕ ਤੇ ਆ ਗਏ ਔਰ ਆਪਸ 'ਚ ਲੜਦੇ ਲੜਦੇ ਜਿਹੜੀ ਹੈਗੀ ਗੱਡੀ ਅਚਾਨਕ ਦੇਖੋ ਇੱਕਦਮ ਗੱਡੀ ਚੱਲ ਰਹੀ ਹੈ ਔਰ ਇੱਕਦਮ ਕੋਈ ਸਾਹਮਣੇ ਆ ਜਾਏ ਤਾਂ ਕੰਟਰੋਲ ਕਰਨਾ ਬੜਾ ਔਖਾ ਹੋ ਜਾਂਦਾ ਹੈ ਕਈ ਵਾਰੀ, ਕਿਉਂਕਿ ਖਾਸ ਤੌਰ ਤੇ ਟੂ ਵੀਲਰ ਤੇ ਬੜਾ ਬੜਾ ਔਖਾ ਹੁੰਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਉਸ ਨੂੰ ਕੰਟਰੋਲ ਕੀਤਾ ਜਾਵੇ, ਕਿਸ ਤਰ੍ਹਾਂ ਜਿਹੜਾ ਹੈਗਾ ਉਹ ਕੀਤਾ ਜਾਵੇ।
ਹੂੰ ਹੂੰ ਹੂੰ
ਤਾਂ ਅਸੀਂ ਕਹਿ ਸਕਦੇ ਹਾਂ ਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਕੀਤਾ ਜਾਵੇ। ਤਸਵੀਰ ਤੁਸੀਂ ਇੱਕ ਵਾਰੀ ਨਾਲ ਦੇ ਨਾਲ ਤਸਵੀਰਾਂ ਵੀ ਤੁਸੀਂ ਵੇਖਦੇ ਰਹੋ, ਕਿਉਂਕਿ ਬਹੁਤ ਅਹਿਮ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਇਹ ਇਹ ਚੀਜ਼ਾਂ ਦਾ ਧਿਆਨ ਰੱਖਣਾ ਹੈ, ਕਿਸ ਤਰ੍ਹਾਂ ਇਹ ਚੀਜ਼ਾਂ ਨੂੰ ਲੈ ਕੇ ਅਸੀਂ ਉਹ ਕਰਨਾ ਹੈ। ਤਾਂ ਬਹੁਤ ਇਹ ਗੰਭੀਰ ਮੁੱਦਾ ਹੈ ਜਿਸ ਨੂੰ ਲੈ ਕੇ ਜਿਹੜੇ ਚਾਹੇ ਐਨਜੀਓਜ਼ ਹੋਣ, ਚਾਹੇ ਸੀਨੀਅਰ ਆਫੀਸਰਸ ਹੋਣ, ਪੁਲਿਸ ਹੋਣ, ਲਗਾਤਾਰ ਲੋਕਾਂ ਨੂੰ ਵੀ ਅਵੇਅਰ ਜ਼ਰੂਰ ਕਰਦੇ ਆ ਕਿ ਇਹ ਚੀਜ਼ਾਂ ਤੋਂ ਬਹੁਤ ਹੀ ਜ਼ਿਆਦਾ ਧਿਆਨ ਰੱਖਣਾ, ਇਹ ਚੀਜ਼ਾਂ ਤੋਂ ਬਹੁਤ ਹੀ ਜ਼ਿਆਦਾ ਅਸੀਂ ਕਹਿ ਸਕਦੇ ਹਾਂ ਕਿ ਧਿਆਨ ਰੱਖਣ ਦੀ ਲੋੜ ਹੈ।
ਹੂੰ
ਜੀ
ਬਿਲਕੁਲ, ਉਸ ਤੋਂ ਵੀ ਜ਼ਿਆਦਾ ਲੋੜ ਹੈ ਮਨੋਜ ਕਿ ਕਿਸ ਤਰੀਕੇ ਇਸ ਮਸਲੇ ਨੂੰ ਹੱਲ ਕੀਤਾ ਜਾਵੇ, ਕਿਉਂਕਿ ਸਾਰੇ ਅਦਾਕਾਰ ਵੀ ਇਹੀ ਅਪੀਲ ਕਰ ਰਹੇ ਨੇ ਕਿ ਵੱਡੇ ਪੱਧਰ ਤੇ ਇਸ ਨੂੰ ਮੁੱਦੇ ਨੂੰ ਚੁੱਕਣਾ ਚਾਹੀਦਾ ਹੈ ਤਾਂ ਕਿ ਇਸ ਦਾ ਕੋਈ ਹੱਲ ਹੋਵੇ, ਕਿਉਂਕਿ ਚਸ਼ਮਦੀਦ ਨੇ ਵੀ ਦੱਸਿਆ ਸੀ ਕਿ ਜਦੋਂ ਰਾਜਵੀਰ ਬਾਈਕ ਤੇ ਜਾ ਰਿਹਾ ਸੀ ਤਾਂ ਉਸ ਸਮੇਂ ਉਸ ਦੀ ਰਫ਼ਤਾਰ ਬਹੁਤ ਜ਼ਿਆਦਾ ਨਹੀਂ ਸੀ, ਮੀਡੀਅਮ ਰਫ਼ਤਾਰ ਦੇ ਵਿੱਚ ਜਾ ਰਿਹਾ ਸੀ, ਪਰ ਜਿਵੇਂ ਹੀ ਅਵਾਰਾ ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਤਾਂ ਫਿਰ ਜਿਹੜੀ ਅੱਗੇ ਵਾਲੀ ਗੱਡੀ ਸੀ ਉਸਨੇ ਇੱਕਦਮ ਤੋਂ ਬ੍ਰੇਕ ਮਾਰੀ। ਸੁਭਾਵਿਕ ਤੌਰ ਤੇ ਜਦੋਂ ਉਹਨਾਂ ਦੇ ਅੱਗੇ ਅਵਾਰਾ ਪਸ਼ੂ ਆਏ ਤਾਂ ਫਿਰ ਉਹ ਗੱਡੀ ਦੇ ਵਿੱਚ ਜਿਹੜੀ ਹੈ ਉਹ ਬਾਈਕ ਵੱਜੀ ਸੀ। ਇਸ ਕਿਸਮ ਦੇ ਨਾਲ, ਇਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ।